ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਅਕਬਰ ਬੀਰਬਲ ਦੀ ਕਹਾਣੀ ਦੂਜੀ ਵਿੱਚ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਮਹੇਸ਼ ਦੇ ਨਸੀਬ। ਜਦੋਂ ਮਹੇਸ਼ ਦਾਸ ਵੱਡੇ ਹੋਏ ਤਾਂ ਉਹਨਾਂ ਨੇ ਕੁਝ ਮੋਹਰਾਂ ਜੋ ਆਪਣੇ ਕੋਲ ਬਚਾ ਕੇ ਰੱਖੀਆਂ ਸਨ, ਉਹਨਾਂ ਦੇ ਨਾਲ ਰਾਜ ਦੀ ਅੰਗੂਠੀ ਲਈ ਅਤੇ ਆਪਣੀ ਮਾਂ ਤੋਂ ਵਿਦਾਇਗੀ ਲੈ ਕੇ ਬਾਦਸ਼ਾਹ ਦੀ ਰਾਜਧਾਨੀ ਫਤਿਹਪੁਰ ਸੀਕਰੀ ਨੂੰ ਚੱਲ ਪਏ। ਰਾਜਧਾਨੀ ਵਿੱਚ ਪਹੁੰਚ ਕੇ ਮਹੇਸ਼ ਦਾਸ ਹੈਰਾਨ ਰਹਿ ਗਏ। ਬਾਜ਼ਾਰ ਦੀ ਚਕਾਚੌਂਧ ਰੌਣਕ ਜਿਹੜੀ ਉਹਨੇ ਪਹਿਲਾਂ ਕਦੇ ਨਹੀਂ ਵੇਖੀ ਸੀ। ਬਾਜ਼ਾਰਾਂ ਵਿੱਚ ਵਿਕਦੇ ਰੰਗ-ਬਰੰਗੇ ਬਸਤਰ, ਗਹਿਣੇ, ਉੱਨ ਤੋਂ ਬਣੀਆਂ ਟੋਪੀਆਂ ਵੇਖ ਕੇ ਉਹਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ। ਵੱਡੇ-ਵੱਡੇ ਊਠ, ਪਾਣੀ ਵੇਚਣ ਵਾਲੇ ਕੁਹਾਰਾਂ ਦੀਆਂ ਆਵਾਜ਼ਾਂ, ਜਾਦੂਗਰਾਂ ਵੱਲੋਂ ਇਕੱਠੀ ਕੀਤੀ ਗਈ ਭੀੜ, ਮੰਦਰਾਂ ਵਿੱਚੋਂ ਧੁਨੀ ਦੀਆਂ ਆਵਾਜ਼ਾਂ ਸਭ ਉਹਨੂੰ ਆਕਰਸ਼ਿਤ ਕਰ ਰਹੀਆਂ ਸਨ। ਲੇਕਿਨ ਮਹੇਸ਼ ਆਪਣੀ ਯਾਤਰਾ ਦੇ ਮਕਸਦ ਨੂੰ ਬਿਨਾਂ ਭੁੱਲੇ ਮਹਿਲ ਦੀ ਤਰਫ ਚੱਲ ਪਏ। ਮਹਿਲ ਦੇ ਦਰਵਾਜ਼ੇ 'ਤੇ ਕੀਤੀ ਗਈ ਸੁੰਦਰ ਨੱਕਾਸ਼ੀ ਨੂੰ ਵੇਖ ਕੇ ਮਹੇਸ਼ ਨੂੰ ਲੱਗਿਆ ਕਿ ਇਹ ਬਾਦਸ਼ਾਹ ਦੇ ਮਹਿਲ ਦਾ ਪ੍ਰਵੇਸ਼ ਦੁਆਰ ਹੈ, ਪਰੰਤੂ ਉਹ ਤਾਂ ਸ਼ਾਹੀ ਦਰਬਾਰ ਦਾ ਇੱਕ ਬਾਹਰਲਾ ਪਾਸਾ ਸੀ। ਮਹੇਸ਼ ਜਦੋਂ ਮਹਿਲ ਦੇ ਦਰਵਾਜ਼ੇ 'ਤੇ ਪਹੁੰਚਿਆ ਤਾਂ ਦਵਾਰਪਾਲ ਨੇ ਉਹਨੂੰ ਪੁੱਛਿਆ, ਕਿੱਥੇ ਜਾ ਰਹੇ ਹੋ? ਮੈਂ ਬਾਦਸ਼ਾਹ ਸਲਾਮਤ ਨੂੰ ਮਿਲਣ ਆਇਆ ਹਾਂ, ਮਹੇਸ਼ ਨੇ ਸ਼ਾਂਤੀਪੂਰਵਕ ਜਵਾਬ ਦਿੱਤਾ। ਦਵਾਰਪਾਲ ਨੇ ਕਿਹਾ, ਮੂਰਖਾ, ਤੂੰ ਕੀ ਸੋਚਦਾ ਬਾਦਸ਼ਾਹ ਅਕਬਰ ਨੂੰ ਸਿਰਫ ਇਹੀ ਕੰਮ ਰਹਿ ਗਿਆ ਕਿ ਉਹ ਹਰ ਕਿਸੇ ਨਾਲ ਮੁਲਾਕਾਤ ਕਰਦੇ ਰਹਿਣ? ਉਸਨੇ ਮਹੇਸ਼ ਨੂੰ ਉੱਥੋਂ ਵਾਪਸ ਮੁੜ ਜਾਣ ਲਈ ਕਿਹਾ, ਪਰੰਤੂ ਜਿਵੇਂ ਹੀ ਮਹੇਸ਼ ਨੇ ਅਕਬਰ ਦੀ ਦਿੱਤੀ ਅੰਗੂਠੀ ਵਿਖਾਈ ਤਾਂ ਸੈਨਿਕ ਚੁੱਪ ਹੋ ਗਿਆ ਅਤੇ ਦੂਜੇ ਸੈਨਿਕ ਨੇ ਰਾਜਕੀ ਮੋਹਰ ਨੂੰ ਪਛਾਣ ਲਿਆ। ਇਹ ਦੇਖ ਕੇ ਉਸਨੇ ਮਹੇਸ਼ ਨੂੰ ਅੰਦਰ ਜਾਣ ਦੀ ਆਗਿਆ ਦਿੱਤੀ, ਪਰ ਉਹ ਉਸ ਨੂੰ ਐਵੇਂ ਨਹੀਂ ਛੱਡਣਾ ਚਾਹੁੰਦਾ ਸੀ। ਉਸਨੇ ਫੇਰ ਮਹੇਸ਼ ਨੂੰ ਆਖਿਆ ਕਿ ਤੂੰ ਇੱਕ ਸ਼ਰਤ 'ਤੇ ਅੰਦਰ ਜਾ ਸਕਦਾ ਹੈ, ਤੈਨੂੰ ਬਾਦਸ਼ਾਹ ਤੋਂ ਜੋ ਵੀ ਮਿਲੂਗਾ ਤੂੰ ਮੈਨੂੰ ਉਸ ਦਾ ਅੱਧਾ ਦੇਵੇਂਗਾ। ਮਹੇਸ਼ ਨੇ ਮੁਸਕਰਾਉਂਦੇ ਹੋਏ ਕਿਹਾ, ਚੱਲ ਭਾਈ ਠੀਕ ਹੈ, ਅਤੇ ਉਹ ਉੱਥੋਂ ਚਲਿਆ ਗਿਆ। ਮਹੇਸ਼ ਉਸ ਸੈਨਿਕ ਨੂੰ ਸਬਕ ਸਿਖਾਉਣਾ ਚਾਹੁੰਦਾ ਸੀ ਤਾਂ ਕਿ ਉਹ ਦੁਬਾਰਾ ਇਹੋ ਜਿਹਾ ਕੰਮ ਨਾ ਕਰੇ। ਮਹੇਸ਼ ਰਾਜਾ ਦੇ ਬਗੀਚਿਆਂ ਵਿੱਚੋਂ ਦੀ ਹੁੰਦਾ ਹੋਇਆ, ਜਿੱਥੇ ਠੰਡੇ ਪਾਣੀ ਦੇ ਫੁਹਾਰੇ ਸਨ, ਪੂਰੀ ਹਵਾ ਵਿੱਚੋਂ ਗੁਲਾਬ ਦੀ ਖੁਸ਼ਬੂ ਆਉਂਦੀ ਸੀ, ਠੰਡੀ ਹਵਾ ਰੁਮਕ ਰਹੀ ਸੀ, ਇੱਕ ਆਲੀਸ਼ਾਨ ਭਵਨ ਤੱਕ ਪਹੁੰਚਿਆ, ਜਿੱਥੇ ਸਾਰੇ ਦਰਬਾਰੀ ਮਹਿੰਗੀਆਂ ਪੁਸ਼ਾਕਾਂ ਪਹਿਨੀ ਖੜ੍ਹੇ ਸਨ। ਉਹਨਾਂ ਸਾਰਿਆਂ ਨੂੰ ਵੇਖ ਕੇ ਮਹੇਸ਼ ਦੰਗ ਰਹਿ ਗਿਆ। ਅੰਤ ਨੂੰ ਉਸ ਦੀ ਨਿਗਾਹ ਇੱਕ ਵਿਅਕਤੀ 'ਤੇ ਪਈ ਜਿਹੜਾ ਇੱਕ ਉੱਚੇ ਆਸਣ 'ਤੇ ਬੈਠਾ ਸੀ, ਜਿਹੜਾ ਸੋਨੇ ਦਾ ਬਣਿਆ ਹੋਇਆ ਸੀ ਅਤੇ ਉਸ ਉੱਪਰ ਹੀਰੇ ਜਵਾਹਰਾਤ ਜੜੇ ਹੋਏ ਸਨ। ਉਸ ਨੂੰ ਵੇਖ ਕੇ ਮਹੇਸ਼ ਨੂੰ ਸਮਝਣ ਵਿੱਚ ਦੇਰ ਨਹੀਂ ਲੱਗੀ ਕਿ ਇਹੀ ਅਕਬਰ ਹੈ।
ਮਹੇਸ਼ ਸਾਰੇ ਦਰਬਾਰੀਆਂ ਨੂੰ ਪਿੱਛੇ ਧੱਕਦਾ ਹੋਇਆ ਬਾਦਸ਼ਾਹ ਦੇ ਤਖ਼ਤ ਤੱਕ ਜਾ ਪਹੁੰਚਿਆ ਅਤੇ ਬੋਲਿਆ, "ਹੇ ਬਾਦਸ਼ਾਹ, ਤੁਹਾਡੀ ਸ਼ਾਨ ਵਿੱਚ ਕਦੇ ਕਮੀ ਨਾ ਆਵੇ।" ਅਕਬਰ ਮੁਸਕਰਾਏ ਅਤੇ ਬੋਲੇ, "ਦੱਸੋ, ਤੁਹਾਨੂੰ ਕੀ ਚਾਹੀਦਾ ਹੈ?" ਮਹੇਸ਼ ਬੋਲਿਆ, "ਮੈਂ ਇੱਥੇ ਤੁਹਾਡੇ ਬੁਲਾਉਣ 'ਤੇ ਆਇਆ ਹਾਂ।" ਅਤੇ ਕਹਿੰਦੇ ਹੋਏ ਉਸਨੇ ਉਹ ਅੰਗੂਠੀ ਬਾਦਸ਼ਾਹ ਨੂੰ ਵਾਪਸ ਮੋੜ ਦਿੱਤੀ ਜਿਹੜੀ ਕੁਝ ਸਾਲ ਪਹਿਲਾਂ ਬਾਦਸ਼ਾਹ ਨੇ ਉਸ ਨੂੰ ਦਿੱਤੀ ਸੀ। ਅਕਬਰ ਨੇ ਹੱਸਦਿਆਂ ਮਹੇਸ਼ ਦਾ ਸਵਾਗਤ ਕੀਤਾ ਅਤੇ ਪੁੱਛਿਆ, "ਮੈਂ ਤੁਹਾਡੇ ਲਈ ਕੀ ਕਰ ਸਕਦਾ ਹਾਂ?" ਦਰਬਾਰੀ ਉਸ ਅਜੀਬ ਜਿਹੇ ਦਿਖਣ ਵਾਲੇ ਵਿਅਕਤੀ ਨੂੰ ਵੇਖ ਕੇ ਹੈਰਾਨ ਸਨ ਕਿ ਆਖਰ ਇਹ ਕੌਣ ਹੈ ਜਿਸ ਦਾ ਬਾਦਸ਼ਾਹ ਇੰਨਾ ਆਦਰ ਕਰ ਰਹੇ ਹਨ। ਮਹੇਸ਼ ਨੇ ਕੁਝ ਪਲ ਸੋਚਿਆ ਅਤੇ ਕਿਹਾ, "ਤੁਸੀਂ ਮੈਨੂੰ ਸੌ ਕੋਰੜੇ ਮਾਰਨ ਦੀ ਸਜ਼ਾ ਦੇਵੋ।" ਇਹ ਸੁਣ ਕੇ ਦਰਬਾਰ ਵਿੱਚ ਚੁੱਪ ਪਸਰ ਗਈ। ਬਾਦਸ਼ਾਹ ਅਚਰਜ ਨਾਲ ਬੋਲੇ, "ਕੀ ਕਹਿੰਦੇ ਹੋ? ਤੁਸੀਂ ਤਾਂ ਕੁਝ ਗਲਤ ਨਹੀਂ ਕੀਤਾ ਜਿਸ ਦੇ ਲਈ ਤੁਹਾਨੂੰ ਸੌ ਕੋਰੜੇ ਮਾਰੇ ਜਾਣ? ਕੀ ਬਾਦਸ਼ਾਹ ਸਲਾਮਤ ਮੇਰੀ ਦਿਲ ਦੀ ਇੱਛਾ ਨੂੰ ਪੂਰਾ ਕਰਨ ਦੇ ਵਾਅਦੇ ਤੋਂ ਪਿੱਛੇ ਹਟ ਰਹੇ ਹਨ?" ਨਹੀਂ, ਇੱਕ ਬਾਦਸ਼ਾਹ ਕਦੇ ਵੀ ਆਪਣੇ ਸ਼ਬਦਾਂ ਤੋਂ ਪਿੱਛੇ ਨਹੀਂ ਹਟ ਸਕਦਾ। ਅਕਬਰ ਨੇ ਝਿਜਕਦਿਆਂ ਸੈਨਿਕ ਨੂੰ ਹੁਕਮ ਦਿੱਤਾ ਕਿ ਮਹੇਸ਼ ਨੂੰ ਸੌ ਕੋਰੜੇ ਮਾਰੇ ਜਾਣ। ਮਹੇਸ਼ ਨੇ ਆਪਣੀ ਢੂਹੀ ਉੱਪਰ ਪਏ ਕੋਰੜੇ ਦਾ ਵਾਰ ਬਿਨਾਂ ਕਿਸੇ ਆਵਾਜ਼ ਦੇ ਬਰਦਾਸ਼ਤ ਕਰ ਲਿਆ। ਜਿਵੇਂ ਹੀ ਪੰਜਾਹਵਾਂ ਕੋਰੜਾ ਮਹੇਸ਼ ਦੀ ਢੂਹੀ 'ਤੇ ਵੱਜਿਆ, ਉਹ ਇੱਕਦਮ ਛਾਲ ਮਾਰ ਕੇ ਖੜ੍ਹਾ ਹੋ ਗਿਆ ਅਤੇ ਬੋਲਿਆ, "ਰੋਕੋ!" ਤਾਂ ਅਕਬਰ ਵੀ ਹੈਰਾਨ ਹੁੰਦੇ ਹੋਏ ਬੋਲਿਆ, "ਹੁਣ ਤੈਨੂੰ ਸਮਝ ਆਇਆ ਕਿ ਤੂੰ ਕਿੰਨਾ ਪਾਗਲ ਹੈ?" ਨਹੀਂ ਜਹਾਂਪਨਾਹ, ਮੈਂ ਜਦੋਂ ਮਹਿਲ ਵਿੱਚ ਤੁਹਾਨੂੰ ਮਿਲਣ ਆਉਣਾ ਚਾਹੁੰਦਾ ਸੀ ਤਾਂ ਮੈਨੂੰ ਮਹਿਲ ਦੇ ਅੰਦਰ ਆਉਣ ਲਈ ਸ਼ਰਤ ਮਿਲੀ ਸੀ ਕਿ ਮੈਨੂੰ ਤੁਹਾਡੇ ਕੋਲੋਂ ਜੋ ਕੁਝ ਵੀ ਮਿਲੂਗਾ, ਉਸ ਦਾ ਅੱਧਾ ਉਸ ਸੇਵਕ ਨੂੰ ਦਿੱਤਾ ਜਾਵੇਗਾ। ਇਸ ਲਈ ਕਿਰਪਾ ਕਰਕੇ ਬਾਕੀ ਦੇ ਕੋਰੜੇ ਉਸ ਨੂੰ ਮਾਰੇ ਜਾਣ। ਪੂਰਾ ਦਰਬਾਰ ਹਾਸੇ ਦੇ ਠਹਾਕਿਆਂ ਨਾਲ ਗੂੰਜ ਉੱਠਿਆ, ਜਿਨ੍ਹਾਂ ਵਿੱਚੋਂ ਅਕਬਰ ਦਾ ਹਾਸਾ ਸਭ ਨਾਲੋਂ ਉੱਚਾ ਸੀ। ਇਸ ਨਾਲ ਹੀ ਉਸ ਸੈਨਿਕ ਨੂੰ ਦਰਬਾਰ ਵਿੱਚ ਆ ਕੇ ਆਪਣੀ ਰਿਸ਼ਵਤ ਲੈਣ ਦੀ ਇਜਾਜ਼ਤ ਦਿੱਤੀ ਗਈ। ਅਕਬਰ ਨੇ ਮਹੇਸ਼ ਨੂੰ ਆਖਿਆ, "ਤੂੰ ਅਜੇ ਵੀ ਇੰਨਾ ਬਹਾਦਰ ਹੈ ਜਿੰਨਾ ਪਹਿਲਾਂ ਸੀ, ਪਰੰਤੂ ਤੂੰ ਪਹਿਲਾਂ ਨਾਲੋਂ ਵੀ ਚਲਾਕ ਹੋ ਗਿਆ ਹੈ। ਮੈਂ ਇੰਨੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਆਪਣੇ ਦਰਬਾਰ ਵਿੱਚੋਂ ਭ੍ਰਿਸ਼ਟਾਚਾਰ ਨਹੀਂ ਹਟਾ ਸਕਿਆ, ਪਰੰਤੂ ਤੁਹਾਡੀ ਛੋਟੀ ਜਿਹੀ ਚਲਾਕੀ ਨਾਲ ਲਾਲਚੀ ਦਰਬਾਰੀਆਂ ਨੂੰ ਸਬਕ ਮਿਲ ਗਿਆ ਹੈ। ਇਸ ਲਈ ਅੱਜ ਤੋਂ ਮੈਂ ਤੁਹਾਨੂੰ ਬੀਰਬਲ ਆਖ ਕੇ ਬੁਲਾਵਾਂਗਾ ਅਤੇ ਤੁਸੀਂ ਇਸ ਦਰਬਾਰ ਵਿੱਚ ਮੇਰੇ ਨਾਲ ਬੈਠੋਗੇ ਅਤੇ ਹਰ ਗੱਲ ਵਿੱਚ ਮੈਨੂੰ ਸਲਾਹ ਦੇਵੋਗੇ। ਹਾਂ ਫਿਰ ਦੋਸਤੋ, ਕਿੱਦਾਂ ਲੱਗੀ ਇਹ ਕਹਾਣੀ? ਉਮੀਦ ਕਰਦੇ ਹਾਂ ਕਿ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਵੇ। ਇਸ ਤਰ੍ਹਾਂ ਦੀਆਂ ਕਹਾਣੀਆਂ ਅਸੀਂ ਅਗਲੇ ਦਿਨਾਂ ਵਿੱਚ ਹੋਰ ਲੈ ਕੇ ਆਵਾਂਗੇ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ। ਧੰਨਵਾਦ।